ਚੱਲ ਚੱਲੇ ਮੋਰਰੇ ਠੇਕੇ ਦੇ ਵਾਹੀ ਕਰਦਾ ਹਾਂ ਮੇਰਾ ਕਣਕ ਦਾ ਨੁਕਸਾਨ ਹੋਇਆ ਇਹ ਕਰਕੇ ਪਰਵਾਈ ਮਿਲਣੀ ਚਾਹੀਦੀ ਮੈਨੂੰ ਤੇ ਮੇਰੇ ਫਾਇਰ ਗੇਟ ਜਰੂਰ ਹੋਣੀ ਚਾਹੀਦੀ ਐ ਉਰੇ ਨੇੜੇ ਤੇਰੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਦਿਆਂ ਨੇ ਉਰੇ ਪਾਣੀ ਦੀ ਦਿੱਕਤ ਬਹੁਤ ਆਈ ਪਾਣੀ ਵਾਸਤੇ ਦੁਆਰੇ ਸਰੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ ਕੀ ਮੰਗ ਕਰਦਾ ਮੰਗੀ ਇਹੀ ਐ ਵੀ ਜਿਹੜਾ ਹੁਣ ਨੁਕਸਾਨ ਹੋਇਆ ਪਰਵਾਈ ਮੇਲੇਈ ਤੇ ਮੇਰਾ ਨਾਲ ਵੀ ਵਿੱਚ ਜਿਹੜਾ ਸੜਿਆ ਹੋਇਆ ਈ ਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ ਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਈ ਮੇਰਾ ਪਿੰਡ ਆਦੋਂ ਪਰ ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ ਆਪਣੇ 4 ਏਕੜ ਘਾਹ ਤੇ ਜਲ ਗਈ ਤੇ 1 ਏਕੜ ਕਣਕੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀ ਜੀ ਉਰੇ ਪੁਲ ਤੇ ਵੈਲਡਿੰਗ ਬੋਲਡਿੰਗ ਕਰ ਰਹੇ ਸੀ ਜੀ ਵਰਕਰ ਭਾਰਤ ਮਾਲਾ ਰੋਡ ਤੇ ਲੱਗੇ ਹੋਏ ਨੇ ਜੀ ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਲੱਕ ਜੱਗ ਫੈਲ ਗਈ ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਪਰਪਾਈ ਚਾਹੀਦੀ ਹੈ ਜੀ ਇਸ ਦੀ ਦੇਖੋ ਅੱਜ ਅਸੀਂ ਇੱਥੇ ਸਾਡੇ ਫਤੇਗੜ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮ ਪਰ ਪਿੰਡ ਦੇ ਜਿਹੜੇ ਰਕਵੇ ਦੇ ਵਿੱਚ ਇੱਕ ਭਾਰਤ ਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕੰਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦੇ ਆਂ ਤੋਂ ਇੱਥੇ ਜਿਹੜੀ ਕੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਖਾਸ ਤੌਰ ਤੇ ਐਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ ਇੱਕ ਕਿਸਾਨ ਦਾ 1 ਏਕੜ ਇੱਕ ਦੀ 5 ਕਨਾਲ ਹੈ ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਤੇ ਜਿਨ੍ਹਾਂ ਦੀ ਅਜੇ ਤੂੜੀ ਵਣਨੀ ਸੀ ਉਹ ਜਿਹੜੇ ਨੁਕਸਾਨੇ ਗਏ ਉਹ ਸੜਕੇ ਸੁਆਹ ਹੋ ਗਈ ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ ਤੋੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੇ ਸੀ ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ ਉਹ ਨਹਿਰ ਦੇ ਨਾਲ-ਨਾਲ ਜਿੰਨੇ ਵੀ ਦਰਖਤ ਖੜੇ ਸੀ ਉਹ ਸਾਰੇ ਦਰਖਤ ਨੇ ਜਿਹੜੇ ਜਿਹੜੇ 50 50 100 100 ਸਾਲ ਪੁਰਾਣੇ ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ ਸੋ ਇਹ ਜਿਹੜੀ ਸਾਰੀ ਅਣਗੈਹੀ ਹੋਈ ਇਹ ਅਣਗੈਹੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕੰਮਿਆਂ ਤੋਂ ਹੋਈ ਔਰ ਉਹਨਾਂ ਦੀ ਅਣਗੈਹੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਚੱਲਣਾ ਪਿਆ ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਇਆ ਪਿੰਡ ਨਵੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਆ ਬੜਨ ਲੱਗੀ ਸੀ ਉੱਥੇ ਤੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ ਸੋ ਅਸੀਂ ਅੱਜ ਜਿਹੜੀ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ ਨਾ ਕੋਈ ਇੱਥੇ ਤਹਿਸੀਲਦਾਰ ਆਇਆ ਨਾ ਕੋਈ ਐਸਡੀਐਮ ਆਇਆ ਨਾ ਕੋਈ ਐਸਐਚਓ ਆਇਆ ਨਾ ਕੋਈ ਡੀਐਸਪੀ ਆਇਆ ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗੈਲੀ ਦੇ ਕਾਰਨ ਹੋਇਆ ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਰਕਾਰ ਦਾ ਨਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਨਗਹਿਲੀ ਦੇ ਨਾਲੇ ਨੁਕਸਾਨ ਹੋਇਆ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਪਰਪਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਝ ਮਾੜੀ-ਮੋਟੀ ਰਾਹਤ ਮਿਲ ਸਕੇ ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਤੇ ਹਰੇ-ਚਾਰੇ ਤੋਂ ਵੀ ਅਸਮਰਥ ਹੋ ਗਏ ਇਹਨਾਂ ਕੋ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆਉਂ ਹੀ ਪੁੱਗ ਗਿਆ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਜਿਹਦੀ ਨਗਹਿਲੀ ਹੋ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੇ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਪਰਪਾਈ ਕਰਵਾਈ ਜਾਵੇ ਸਾਡੀ ਮੰਗ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਇਹਨਾਂ ਕਿਸਾਨਾਂ ਨੂੰ ਘਟੋ ਘਟ ਜਿਹਦੀ ਕਣਕ ਦਾ ਖੇਤ ਸੜਿਆ ਹੈ ਉਹਨੂੰ ਘੱਟ ਤੋਂ ਘੱਟ 50 ਤੋਂ 55000 ਰੁਪਏ ਮੁਆਵਜ਼ਾ ਮਿਲਣਾ ਚਾਹੀਦਾ ਔਰ ਜਿਹੜੇ ਕਿਸਾਨ ਦੇ ਨਾੜ ਫੁਕਿਆ ਉਹਨਾਂ ਨੂੰ ਘੱਟ ਤੋਂ ਘੱਟ 3000 ਰੁਪਏ ਏਕੜ ਜਿਹੜਾ ਉਹ ਮਿਲਣਾ ਚਾਹੀਦਾ ਔਰ ਦੂਜੀ ਸਾਡੀ ਮੰਗ ਆ ਸੀ ਪਿਛਲੇ ਜਿਹੜੀ ਬਲਾੜੀ ਪਿੰਡ ਦੇ ਵਿੱਚ ਅੱਗ ਲੱਗੀ ਉੱਥੇ ਵੀ ਅਸੀਂ ਇਹ ਸਰਕਾਰ ਤੋਂ ਮੰਗ ਕੀਤੀ ਸੀ ਵੀ ਜਿਹੜੀਆਂ ਫਾਈਬਰ ਗੇਟ ਦੀਆਂ ਗੱਡੀਆਂ ਨੇ ਇਹ ਸਰਹੰਦ ਸ਼ਹਿਰ ਦੇ ਸੈਂਟਰ ਦੇ ਵਿੱਚ ਖੜਾਈਆਂ ਜਿੱਥੇ ਆਮ ਲੋਕਾਂ ਨੂੰ ਸਕੂਟਰ ਕਾਰਾਂ ਲੈ ਕੇ ਜਾਣਾ ਵੀ ਔਖਾ ਹੋਇਆ ਹੋਇਆ ਉੱਥੋਂ ਗੱਡੀਆਂ ਜਦੋਂ ਇੱਥੋਂ ਫੋਨ ਕਿਤੇ ਵੀ ਕਿਤੇ ਅੱਗ ਲੱਗਦੀ ਆ ਤਾਂ ਫੋਨ ਕਰਦੇ ਤਾਂ ਉੱਥੋਂ ਗੱਡੀਆਂ ਨਿਕਲਣ ਨੂੰ ਇੱਕ ਘੰਟਾ ਸਮਾਂ ਲੱਗਦਾ ਔਰ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਵੀ ਘਟੋ ਘਟ 15 15 ਪਿੰਡਾਂ ਦਾ 20 20 ਪਿੰਡਾਂ ਦਾ ਜ਼ੋਨ ਬਣਾ ਕੇ ਉੱਥੇ ਇਹ ਦਿਨਾਂ ਦੇ ਵਿੱਚ ਜਦੋਂ ਕਣਕ ਦੀ ਫਸਲ ਪੱਕੀ ਹੁੰਦੀ ਆ ਕੋਈ ਵੀ ਫਸਲ ਦੂਜੀ ਸਾਡੀ ਝੋਨੇ ਦੀ ਫਸਲ ਪੱਕੀ ਹੁੰਦੀ ਆ ਉਹਨਾਂ ਦਿਨਾਂ ਦੇ ਵਿੱਚ ਜ਼ੋਨ ਬਣਾ ਕੇ 20-20 ਪਿੰਡਾਂ ਦਾ ਉਹਦੇ ਵਿੱਚ ਸਾਡੀਆਂ ਜਿਹੜੀਆਂ ਫਾਈਬਰ ਗੇਟ ਦੀਆਂ ਗੱਡੀਆਂ ਖੜਨੀਆਂ ਚਾਹੀਦੀਆਂ ਤਾਂ ਕਿ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਮੀਡੀਏਟ ਫਾਈਬਰ ਗੇਟ ਉੱਥੇ ਪਹੁੰਚ ਕੇ ਉਸ ਆਗੂ ਤੇ ਇਹ ਜੀ ਅਣ ਅਣਖਾਂ ਵੀ ਜਿੱਥੇ ਘਟਨਾ ਵਾਪਰਦੀ ਉਹਦੇ ਤੇ ਕਾਬੂ ਪਾਇਆ ਜਾ ਸਕੇ ਸਾਡੀ ਇਹ ਸਰਕਾਰ ਤੋਂ ਇਹ ਵੀ ਮੰਗਾਂ